ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਅੱਜ ਦੀ ਵੀਡੀਓ ਦੋਸਤੋ ਪਿੰਡ ਵਿਰਕ ਖੁਰਦ, ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਆ ਦੋਸਤੋ, ਤੇ ਤਹਿਸੀਲ ਦੋਸਤੋ ਇਸ ਪਿੰਡ ਨੂੰ ਗੁਰੂ ਹਰਸਹਾਏ ਪੈ ਜਾਂਦੀ ਹੈ। ਇਸ ਪਿੰਡ ਦੇ ਵਿੱਚ ਦੋਸਤੋ ਇੱਕ ਗੱਭਣ ਮੱਝ ਵਿਕਾਊ ਆ ਦੋਸਤੋ, ਤੀਜਾ ਸੂਆ, ਚੰਗੇ ਰਿਕਾਰਡ ਵਾਲੀ ਦੋਸਤੋ, ਮੋਹਰਾ ਕੈਟਾਗਰੀ ਦੇ ਵਿੱਚ ਪੈਂਦੀ ਆ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਸੁਖਰਾਜ ਡੇਅਰੀ ਫਾਰਮ ਚੈਨਲ ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਆਓ ਲੈਂਦੇ ਆ ਜਾਣਕਾਰੀ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਆਓ ਬਾਈ ਜੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ।
ਇੱਕ ਵਾਰੀ ਨਾਂ ਦੱਸਿਓ ਜੀ ਆਪਣਾ।
ਜਤਿੰਦਰ ਸਿੰਘ ਜੀ।
ਜਤਿੰਦਰ ਸਿੰਘ। ਤੇ ਪਿੰਡ ਦਾ ਐਡਰੈਸ ਵੀ ਦੱਸਿਓ, ਕਿਹੜਾ ਪਿੰਡ?
ਵਿਰਕ ਖੁਰਦ ਜੀ।
ਵਿਰਕ ਖੁਰਦ, ਗੁਰੂ ਸਾਹਿਬ ਦੇ ਲਾਗੇ ਰਹਿ ਜਾਂਦਾ।
ਗੁਰੂ ਸਾਹਿਬ ਦੇ ਲਾਗੇ। ਹਾਂਜੀ।
ਤੇ ਇਹ ਝੋਟੀ ਬਾਈ ਘਰ ਦੀ ਆਪਣੇ?
ਹਾਂਜੀ, ਘਰ ਦੀ।
ਕਿੰਨਵਾਂ ਸੂਆ ਸੂੰਦੀ ਹੈ ਜੀ?
ਇਹ ਹੁਣ ਤੀਜਾ ਸੂਣਾ ਜੀ।
ਤੀਜਾ ਸੂਆ ਸੂਣੀ ਆ।
ਹਾਂਜੀ।
ਠੀਕ ਹੈ। ਕਿੰਨੇ ਕੁ ਦਿਨ ਲੈਂਦੀ ਹੈ?
ਇਹ 10 ਕੁ ਦਿਨ ਸਾਲ ਦੇ ਸਾਡਾ ਲੈ ਜੂਗੀ ਸਾਲ।
10 ਕੁ ਦਿਨਾਂ ਦਾ ਅਨੁਮਾਨ ਹੈਗਾ ਲੈ ਜੂਗੀ।
ਹਾਂਜੀ।
ਠੀਕ ਆ। ਤੇ ਕਿੰਨਾ ਕੁ ਦੁੱਧ ਪਾ ਦਿੰਦੀ ਹੈ ਬਾਈ ਜੀ?
ਇਹ ਪਿਛਲੇ ਸਾਲ 16 ਕਿਲੋ ਦੁੱਧ ਦਿੰਦੀ ਰਹੀ ਹੈ ਜੀ।
ਠੀਕ ਆ। ਪਿਛਲੇ ਸੂਏ 16 ਲੀਟਰ ਦੁੱਧ ਕੱਢਿਆ।
ਹਾਂ, ਹਾਂਜੀ।
ਠੀਕ ਆ। ਐਤਕੀ ਕਿੰਨਾ ਕੁ ਪਾ ਦੂ ਜੀ?
ਐਤਕੀ ਪੂਰਾ ਖੁਰਾਕ ਵੱਧਦੀ ਹੋਵੇ ਤਾਂ ਦੇਣਾ ਤਾਂ ਵੱਧ ਹੀ ਚਾਹੀਦਾ ਹੋਵੇ।
ਠੀਕ ਆ।
ਹਾਂ।
ਲਓ ਵੀ ਸੱਜਣੋ, ਬਾਈਆਂ ਦਾ ਜੇ ਕੋਈ ਚੰਗੀ ਸਾਂਭਦਾ ਤਾਂ ਐਤਕੀ ਵੱਧ ਦੁੱਧ ਪਾ ਦੂਗੀ। ਤੇ ਬਾਕੀ ਦੋਸਤੋ ਸੋਹਣੇ ਕੱਦ ਕਾਠ ਵਾਲੀ ਆ, ਬਿਲਕੁਲ ਕੁੰਡੀ ਆ, ਵੇਖ ਸਕਦੇ ਆ।
ਕਾਲੀ ਸ਼ਾਹ ਮੱਝ ਹੈ।
ਮੋਹਰਾ ਕੈਟਾਗਰੀ ਦੇ ਵਿੱਚ ਦੋਸਤੋ ਪੈਂਦੀ ਹੈ, ਜੈਡ ਬਲੈਕ ਆ ਦੋਸਤੋ, ਪੂਛ ਦੇ ਵਿੱਚ ਥੋੜੇ ਜਿਹੇ ਵਾਲ ਹੀ ਚਿੱਟੇ ਆ। ਸੋਹਣਾ ਕੱਦ ਕਾਠ ਆ ਦੋਸਤੋ। ਬਾਕੀ ਥਣਾਂ ਦਾ ਸਾਈਜ਼ ਸੋਹਣਾ ਦੋਸਤੋ, ਵੇਖ ਸਕਦੇ ਆ, ਮੋਟਾ ਮੋਟਾ ਥਣ ਲੱਗਿਆ। ਤੇ ਨੇੜੇ ਹੋ ਕੇ ਦੋਸਤੋ ਤੁਹਾਨੂੰ ਵਿਖਾ ਦਿੰਨੇ ਆ। ਬਾਈ ਅੱਗੇ ਖੜ੍ਹੇ ਮਾੜਾ ਜਿਹਾ। ਵੇਖ ਸਕਦੇ ਆ ਦੋਸਤੋ, ਥੋੜਾ ਜਿਹਾ ਕੈਮਰੇ ਤੋਂ ਦੋਸਤੋ ਘਬਰਾਉਂਦੀ ਆ ਕਿਉਂਕਿ ਓਪਰਾ ਬੰਦਾ ਘਰਾਂ ਦੇ ਵਿੱਚ ਘੱਟ ਆਉਂਦਾ। ਸੋਹਣਾ ਦੋਸਤੋ ਥਣ ਲੱਗਿਆ ਹੋਇਆ ਮੁੱਠੀ ਚਵਾਈ ਵਾਲਾ।
ਨਹੀਂ, ਪੋਲਾ ਥਣ ਕੋਈ।
ਬਾਕੀ ਦੋਸਤੋ ਬਾਈ ਗੱਲ ਕਰ ਰਹੇ ਸੀ ਵੀ ਚਵਾਈ ਦੀ ਦੋਸਤੋ ਬਹੁਤ ਪੋਲੀ ਆ, ਵੇਖ ਸਕਦੇ ਆ। ਹਵਾਨੇ ਦੀ ਝੋਲੀ ਵੇਖ ਸਕਦੇ ਆ ਦੋਸਤੋ, 15-16 ਲੀਟਰ ਦੁੱਧ ਪਾ ਦਿੰਦੀ ਆ।
ਦਿਨਾਂ ਤੇ ਲਾਊਗੀ ਜੀ।
ਤੇ ਬਾਕੀ ਦੋਸਤੋ ਬਾਈਆਂ ਦਾ ਪਹਿਲਾਂ ਵੀ ਦੋ ਸੂਏ ਆਪਣੇ ਕੋਲੇ ਸੂਈ ਆ ਤੇ ਦਿਨਾਂ ਜਿਹਾਂ ਤੇ ਹੀ ਲਾਉਂਦੀ ਹੈ ਦੋਸਤੋ। ਵੇਖ ਸਕਦੇ ਆ ਦੋਸਤੋ, ਸੋਹਣਾ ਥਣ ਆ ਮੁੱਠੀ ਚਵਾਈ ਵਾਲਾ। ਤੇ ਦੋਸਤੋ ਹਵਾਨਾ ਬਹੁਤ ਵੱਡਾ ਤਿਆਰ ਕਰਦੀ ਹੈ ਮੌਕੇ ਤੇ, ਵੇਖ ਸਕਦੇ ਆ। ਤੋਰ ਕੇ ਦੋਸਤੋ ਤੁਹਾਨੂੰ ਵਿਖਾ ਦਿੰਨੇ ਆ, ਤੁਰੀ ਜਾਂਦੀ ਤੋਂ ਦੋਸਤੋ ਤੁਹਾਨੂੰ ਹੋਰ ਵੀ ਹਵਾਨੇ ਦੀ ਜੱਜਮੈਂਟ ਹੋ ਜਾਣੀ ਆ। ਲਓ ਵੀ ਸੱਜਣੋ, ਹਵਾਨੇ ਦੀ ਜਿਹੜੀ ਜੱਜਮੈਂਟ ਆ ਤੁਸੀਂ ਕਰ ਲੈਣੀ ਆ। ਸੋਹਣੇ ਦੋਸਤੋ ਪਿੱਠ ਪੁੜੇ ਦੇ ਵਿੱਚ ਆ, ਰਾਜੀ ਪਲੀ ਮੱਝ ਆ, ਘਰ ਦੇ ਹੀ ਦੋਸਤੋ ਬਾਈ ਦੇ ਪਸ਼ੂ ਆ, ਖੇਤੀਬਾੜੀ ਦਾ ਕੰਮ ਆ। ਕੋਈ ਨੀ ਕਰ ਲੈਂਦੇ ਗੇੜਾ।
ਨਹੀਂ ਨਹੀਂ, ਇੱਧਰ ਹੀ ਲੈ।
ਬਾਕੀ ਦੋਸਤੋ ਤਸੱਲੀ ਤੁਸੀਂ ਇੱਥੇ ਆ ਕੇ ਕਰ ਲੈਣੀ ਹੈ। ਨੰਬਰ ਆ ਜਿਹੜਾ ਬਾਈ ਦਾ ਸਕਰੀਨ ਤੇ ਆਪਾਂ ਚਲਾ ਦੇਣਾ, ਤੇ ਮੁੱਲ ਵੀ ਦੋਸਤੋ ਆਪਾਂ ਬਾਈ ਤੋਂ ਇਹਦਾ ਪੁੱਛ ਲੈਣਾ ਕੀ ਮੁੱਲ ਕਰਨਗੇ। ਸੋਹਣੇ ਹਵਾਨੇ ਦੇ ਵਿੱਚ ਆ ਦੋਸਤੋ, ਵੇਖ ਸਕਦੇ ਆ। ਜਦੋਂ ਦੋਸਤੋ ਹਵਾਨਾ ਭਰ ਗਈ ਤਾਂ ਇਹਨੇ ਹਵਾਨਾ ਦੋਸਤੋ ਬਹੁਤ ਸੋਹਣਾ ਤਿਆਰ ਕਰ ਜਾਣਾ, ਵੇਖ ਸਕਦੇ ਆ। ਮਗਰਲੇ ਪਾਸਿਓਂ ਝੋਲੀ ਝਾਲੀ ਵੇਖ ਸਕਦੇ ਆ ਦੋਸਤੋ, ਬਹੁਤ ਵੱਡੀ ਝੋਲੀ ਹੈ। ਤੇ ਹਵਾਨੇ ਦੇ ਵਿੱਚ ਢਿੱਲ ਵੇਖ ਸਕਦੇ ਆ ਦੋਸਤੋ, ਅਨੁਮਾਨ ਲਾ ਲਓ ਵੀ ਹਜੇ 10 ਦਿਨ ਇਹਨੇ ਲੈ ਜਾਣੇ ਸੂਣ ਦੇ ਵਿੱਚ। ਬਹੁਤ ਰਾਜੀ ਵਾਲੀ ਹੈਗੀ ਆ। ਮੁੱਲ ਅੰਕਲ ਜੀ ਤੋਂ ਪੁੱਛ ਲੈਂਦੇ ਆ ਇਹਦਾ ਕੀ ਕਰਨ, ਕੀ ਮੁੱਲ ਕਰਾਂਗੇ ਜੀ?
ਇਹ ਆਪਾਂ 140 ਦੇ ਜਾ।
140, ਮਾਨਤਾਨ ਹੋ ਜੂ?
ਹਾਂ, ਟਾਈਮ ਤੇ ਮਾਨਤਾਨ ਕਰ ਦਿਆਂਗੇ ਕੋਈ।
ਲਓ ਵੀ ਸੱਜਣੋ, ਮਾਨਤਾਨ ਤੁਹਾਡਾ ਹੋ ਜਾਣਾ। ਤੇ ਨੰਬਰ ਵੀ ਦੱਸ ਦਿਓ ਜੀ ਆਪਣਾ।
94173।
94173।
31276।
31276।
ਹਾਂਜੀ।
ਠੀਕ ਆ। ਇਹ ਦੋਸਤੋ ਅੰਕਲ ਜੀ ਦਾ ਨੰਬਰ ਆ। ਜਿਸ ਕਿਸੇ ਵੀਰ ਨੂੰ ਦੋਸਤੋ ਇਹ ਮੱਝ ਪਸੰਦ ਹੋਵੇ ਤਾਂ ਸੰਪਰਕ ਕਰ ਸਕਦੇ ਆ, ਇੱਥੇ ਆ ਕੇ ਆਪਦੀ ਤਸੱਲੀ ਕਰ ਸਕਦੇ ਆ।
ਹਾਂ, ਬਿਲਕੁਲ।
ਤੇ ਦੋਸਤੋ ਮਾਨਤਾਨ ਤੁਹਾਡਾ ਆਇਆਂ ਦਾ ਹੋ ਜਾਣਾ। ਬਾਕੀ ਦੋਸਤੋ ਜਿੰਨੇ ਹੀ ਤੁਹਾਨੂੰ ਜਚੇ ਇੱਥੇ ਆ ਕੇ ਆਪਦਾ ਸੌਦਾ ਕਰ ਲੈਣਾ ਤੁਸੀਂ। ਸੋਹਣੀ ਦੋਸਤੋ ਬਣਤਰ ਆ, ਸੋਹਣਾ ਹਵਾਨਾ, ਸੋਹਣੇ ਕੱਦ ਕਾਠ ਦੇ ਵਿੱਚ ਆ। ਸਿੰਗ ਕੁਆਲਿਟੀ ਦੋਸਤੋ ਚੰਗੀ ਹੈ, ਜੈਡ ਬਲੈਕ ਆ ਦੋਸਤੋ, ਮੋਹਰਾ ਕੈਟਾਗਰੀ ਦੇ ਵਿੱਚ ਪੈਂਦੀ ਆ। ਤੇ ਜਿਸ ਕਿਸੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।